ਆ ਜਿਹੜਾ ਹੁਕਮਨਾਮਾ ਸਾਡੇ ਉਲਟ ਜਾਰੀ ਕੀਤਾ ਸੀ ਜਿਹੜਾ ਫਤਵਾ ਪੰਥ ਨੇ ਸਾਨੂੰ ਦਿੱਤਾ ਸੀ ਉਹਦੇ ਵਿੱਚ ਵੀ ਕਿਹਾ ਸੀ ਕਿ ਅਕਾਲੀ ਦਾਲ ਨੂੰ ਤਗੜਾ ਕਰਨ ਲਈ ਇਹ ਚੁੱਲ੍ਹੇ ਸਿਮੇਟ ਲੈਣ ਪਰ ਇਹ ਬਾਲਣ ਪਾਉਣ ਲੱਗ ਪਏ ਚਲੋ ਇਹਨਾਂ ਦੀ ਮਰਜ਼ੀ ਰੱਬ ਸਮੱਤ ਦੇਵੇ ਮੈਂ ਤਾਂ ਕਹਿਣਾ ਹੀ ਨਹੀਂਗਾ ਕਿਉਂਕਿ ਕਹਿੰਦੇ ਆ ਨਾ ਜਦ ਰੱਬ ਮਾਰਦਾ ਨਾ ਰੱਬ ਮਾਰੇ ਡਾਂਗ ਨਾ ਰੱਬ ਮਾਰੇ ਸੱਟ ਰੱਬ ਮਾਰੇ ਮੱਤ ਇਹ ਮੱਤ ਮਾਰ ਦਿੰਦਾ ਹੈ ਇਹ ਗੁਰੂ ਦੀ ਕਿਰਪਾ ਹੀ ਹੈ ਬੰਦੇ ਦੀ ਮੱਤ ਮਾਰ ਦਿੰਦਾ ਮੈਨੂੰ ਇੱਕ ਟੀਵੀ ਵਾਲਾ ਕਹਿੰਦਾ ਅਕਾਲੀ ਦਲ ਬਾਦਲ ਮੈਂ ਕਿਹਾ ਬਾਦਲ ਨਹੀਂ ਅਕਾਲੀ ਦਲ ਇਕੋ ਹੀ ਹੈ ਉਹ ਅਕਾਲੀ ਦਲ ਹੈ ਬਾਦਲ ਅਕਾਲੀ ਦਲ ਉਦੋਂ ਬਣਿਆ ਸੀ ਜਦ ਬਰਨਾਲਾ ਸਾਹਿਬ ਨੇ ਦਰਬਾਰ ਸਾਹਿਬ ਚ ਪੁਲਿਸ ਵਾਰਦੀ ਤਾਂ ਬਾਦਲ ਸਾਹਿਬ ਟੌੜਾ ਸਾਹਿਬ ਤੇ 22 ਐਮਐਲਏ ਲੈਦਾ ਹੋਏ ਤੇ ਉਦੋਂ ਇਹਨਾਂ ਨੂੰ ਆਪਣੀ ਹੋਂਦ ਬਚਾਉਣ ਲਈ ਅਕਾਲੀ ਦਲ ਦਾ ਸਿਧਾਂਤ ਬਚਾਉਣ ਲਈ ਅਕਾਲੀ ਦਲ ਜਦ ਰਜਿਸਟਰ ਕਰਾਇਆ ਉਹਦਾ ਨਾਮ ਅਕਾਲੀ ਦਲ ਬਾਦਲ ਸੀ ਔਰ ਬਾਅਦ ਵਿੱਚ ਮੁੱਖ ਧਾਰਾ ਅਕਾਲੀ ਦਲ ਚ ਸ਼ਾਮਲ ਹੋ ਕੇ ਤੇ ਅਕਾਲੀ ਦਲ ਹੈ ਕਿਉਂਕਿ ਕਈ ਲੋਕ ਅਣਜਾਣ ਬਣੇ ਸੀ ਕਈ ਜਾਂਦੇ ਜੀ ਇਹ ਤਾਂ ਬਾਦਲ ਅਕਾਲੀ ਦਲ ਹੈ ਮੈਂ ਕਿਹਾ ਬਾਦਲ ਨਹੀਂ ਇਹ ਪੰਥ ਦਾ ਅਕਾਲੀ ਦਲ ਹੈ ਜਿਹਦੀ ਸਿਰਜਣਾ ਅਕਾਲ ਤਖਤ ਤੇ ਹੋਈ ਹੈ ਇਹ ਉਹ ਅਕਾਲੀ ਦਲ ਹੈ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਮੁੱਚੀ ਲੀਡਰਸ਼ਿਪ ਤੇ ਸਾਹਮਣੇ ਤੁਹਾਡਾ ਠਾਠਾ ਮਾਰਦਾ ਇਕੱਠ ਜਦ ਮੈਂ ਸੰਤਰਚੰਦ ਸਿੰਘ ਉਹਨਾਂ ਦੀ ਪਿਕਚਰ ਆਪਣੇ ਅੱਖਾਂ ਅੱਗੋਂ ਕੱਢਦਾ ਤਾਂ ਮੈਨੂੰ ਕਬੀਰ ਦਾ ਸ਼ਲੋਕ ਯਾਦ ਆਉਂਦਾ ਹੈ ਕਬੀਰ ਮੋਹ ਮਰਨੇ ਕਾ ਚਾਉ ਹੈ ਮਰਾ ਤੋ ਹਰ ਕੇ ਦਵਾਰ ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ ਜਿੱਥੇ ਡੁੱਲੇ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ ਰੰਬੀਆ ਨਾਲ ਖੱਪਰ ਲੈ ਜਾਂਦੇ ਤਸਵੀਰ ਬਦਲਦੀ ਕੌਮਾਂ ਦੀ ਸੰਤ ਹਰਚੰਦ ਸਿੰਘ ਜੀਵੇ ਵੀ ਗੁਰੂ ਦੀ ਗੋਦ ਵਿੱਚ ਤੇ ਸ਼ਹਾਦਤ ਵੀ ਗੁਰੂ ਦੀ ਗੋਦ ਵਿੱਚ ਅੱਜ ਜਦ ਅਸੀਂ ਉਹਨਾਂ ਦੀ ਯਾਦ ਵਿੱਚ ਇਕੱਠੇ ਹੋਏ ਆਂ ਸਾਨੂੰ ਉਹਨਾਂ ਤੋਂ ਕੁਝ ਸਿੱਖ ਕੇ ਜਾਣਾ ਚਾਹੀਦਾ ਹੈ ਅੱਜ ਗੱਲ ਕਰਦੇ ਆ ਕਿ ਜਥੇਦਾਰ ਕਹਿ ਜਾ ਚਾਹੀਦਾ ਹੈ ਅਕਾਲੀ ਦਲ ਦਾ ਪ੍ਰਧਾਨ ਕਹਿ ਜਾ ਚਾਹੀਦਾ ਹੈ ਅਕਾਲੀ ਦਲ ਦਾ ਪ੍ਰਧਾਨ ਸੰਤ ਹਰਚੰਦ ਸਿੰਘ ਵਰਗਾ ਚਾਹੀਦਾ ਹੈ 77 ਵਿੱਚ ਚੋਣਾ ਹੋਈਆਂ ਬਾਦਲ ਸਾਹਿਬ ਦਿੱਲੀ 'ਚ ਵਜ਼ੀਰ ਬਣ ਗਏ ਬਾਦਲ ਸਾਹਿਬ ਨੇ ਪੰਜਾਬ 'ਚ ਚੋਣਾਂ ਆਈਆਂ ਦਿੱਲੀ ਤੋਂ ਅਸਤੀਫਾ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਬਣ ਗਏ ਤੇ ਪਾਰਟੀ ਨੇ ਸੰਤ ਲੋਂਗੋਵਾਲ ਸਾਹਿਬ ਨੂੰ ਫਰੀਦਕੋਟ ਤੋਂ ਪਾਰਲੀਮੈਂਟ ਦੀ ਟਿਕਟ ਦੇਤੀ ਥੋੜਾ ਧਿਆਨ ਨਾਲ ਕਿ ਪਾਰਟੀ ਦਾ ਪ੍ਰਧਾਨ ਕਿਸ ਤਰ੍ਹਾਂ ਦਾ ਚਾਹੀਦਾ ਹੈ ਅਕਾਲੀ ਲੀਡਰ ਕਿਸ ਤਰ੍ਹਾਂ ਦਾ ਚਾਹੀਦਾ ਹੈ ਸੰਤ ਲੁਕ ਗਏ ਕਹਿੰਦੇ ਮੈਂ ਚੋਣ ਨਹੀਂ ਲੜਨੀ ਕਿਸੇ ਵਰਕਰ ਨੂੰ ਲੜਾਓ ਚਲੋ ਵਰਕਰ ਬਾਅਦ ਚ ਬੇਈਮਾਨ ਹੋ ਗਿਆ ਰਾਮੂ ਵਾਲੀ ਨੂੰ ਟਿਕਟ ਦਿੱਤੀ ਉਹ ਐਮਪੀ ਬਣ ਗਿਆ ਤਿਆਗ ਕੁਰਬਾਨੀ 17 ਸਾਲ ਦੀ ਉਮਰ ਵਿੱਚ ਅਕਾਲੀ ਦਲ ਦੇ ਵਰਕਰ ਬਣ ਕੇ 3 ਮਹੀਨੇ ਪਹਿਲੀ ਕੈਦ ਫਰੀਦਕੋਟ ਦੀ ਜੇਲ੍ਹ ਚ ਕੱਟੀ ਧਰਮ ਯੁੱਧ ਮੋਰਚੇ ਦੇ ਡਿਕਟੇਟਰ ਰਹੇ ਹਰ ਗੱਲ ਤੇ ਹਰ ਮੈਦਾਨ ਵਿੱਚ ਪਦੇ ਕੀਤੀ ਖਾਲਸਾ ਜੀ ਮੈਂ ਤੁਹਾਨੂੰ ਦੋ ਤਿੰਨ ਬੇਨਤੀਆਂ ਕਰਨੀਆਂ ਚਾਹੁੰਨਾ ਇੱਕ ਤਾਂ ਮੰਚੋਂ ਕਦੇ ਇਹ ਕੱਢ ਦਿਓ ਮੈਨੂੰ ਇੱਕ ਟੀਵੀ ਵਾਲਾ ਕਹਿੰਦਾ ਅਕਾਲੀ ਦਲ ਬਾਦਲ ਮੈਂ ਕਿਹਾ ਬਾਦਲ ਨਹੀਂ ਅਕਾਲੀ ਦਾ ਲਿਕੋ ਹੀ ਐ ਉਹ ਅਕਾਲੀ ਦਲ ਐ ਬਾਦਲ ਅਕਾਲੀ ਦਲ ਉਦੋਂ ਬਣਿਆ ਸੀ ਜਦ ਬਰਨਾਲਾ ਸਾਹਿਬ ਨੇ ਦਰਬਾਰ ਸਾਹਿਬ 'ਚ ਪੁਲਿਸ ਵਾਰਦੀ ਤਾਂ ਬਾਦਲ ਸਾਹਿਬ ਟੌੜਾ ਸਾਹਿਬ ਤੇ 22 ਐਮਐਲਏ ਲੈਦਾ ਹੋਏ ਤੇ ਉਦੋਂ ਇਹਨਾਂ ਨੂੰ ਆਪਣੀ ਹੋਂਦ ਬਚਾਉਣ ਲਈ ਅਕਾਲੀ ਦਲ ਦਾ ਸਦਾਨ ਬਚਾਉਣ ਲਈ ਅਕਾਲੀ ਦਲ ਜਦ ਰਜਿਸਟਰ ਕਰਾਇਆ ਉਹਦਾ ਨਾਂ ਅਕਾਲੀ ਦਲ ਬਾਦਲ ਸੀ ਉਹ ਬਾਅਦ ਵਿੱਚ ਮੁੱਖ ਧਾਰਾ ਅਕਾਲੀ ਦਲ ਚ ਸ਼ਾਮਲ ਹੋ ਕੇ ਤੇ ਅਕਾਲੀ ਦਲ ਹੈ ਕਿਉਂਕਿ ਕਈ ਲੋਕ ਅਣਜਾਣ ਪੁੜੇ ਸੀ ਕਈ ਜਾਂਦੇ ਜੀ ਇਹ ਤਾਂ ਬਾਦਲ ਅਕਾਲੀ ਦਲ ਹੈ ਮੈਂ ਕਿਹਾ ਬਾਦਲ ਨਹੀਂ ਇਹ ਪੰਥ ਦਾ ਅਕਾਲੀ ਦਲ ਹੈ ਜਿਹਦੀ ਸਿਰਜਣਾ ਅਕਾਲ ਤਖਤ ਤੇ ਹੋਈ ਹੈ ਇਹ ਉਹ ਅਕਾਲੀ ਦਲ ਹੈ ਮੈਂ ਨਹੀਂ ਕਹਿੰਦਾ ਆ ਜਿਹੜਾ ਹੁਕਮਨਾਮਾ ਸਾਡੇ ਉਲਟ ਜਾਰੀ ਕੀਤਾ ਸੀ ਜਿਹੜਾ ਫਤਵਾ ਪੰਥ ਨੇ ਸਾਨੂੰ ਦਿੱਤਾ ਸੀ ਉਹਦੇ ਵਿੱਚ ਵੀ ਕਿਹਾ ਸੀ ਕਿ ਅਕਾਲੀ ਦਾਲ ਨੂੰ ਤਗੜਾ ਕਰ ਲਈ ਇਹ ਚੁੱਲ੍ਹੇ ਸਿਮੇਟ ਲੈਣ ਪਰ ਇਹ ਬਾਲੜ ਪਾਉਣ ਲੱਗ ਪਏ ਚਲੋ ਇਹਨਾਂ ਦੀ ਮਰਜ਼ੀ ਰੱਬ ਸਮਤ ਦੇਵੇ ਮੈਂ ਤਾਂ ਕਹਿਣਾ ਹੀ ਨਹੀਂਗਾ ਕਿਉਂਕਿ ਕਹਿੰਦੇ ਆ ਨਾ ਜਦ ਰੱਬ ਮਾਰਦਾ ਨਾ ਰੱਬ ਮਾਰੇ ਡਾਂਗ ਨਾ ਰੱਬ ਮਾਰੇ ਸੱਟ ਰੱਬ ਮਾਰੇ ਮਤ ਇਹ ਮਤ ਮਾਰ ਦਿੰਦਾ ਇਹ ਗੁਰੂ ਦੀ ਕਿਰਪਾ ਹੀ ਹੈ ਬੰਦੇ ਦੀ ਮਤ ਮਾਰ ਦਿੰਦਾ ਹੁਣ ਮੈਂ ਅਗਲੀ ਗੱਲ ਜਿਹੜੀ ਕਹਿਣੀ ਚਾਹੁੰਦਾ ਅੱਜ ਲੋੜ ਕਿਸ ਚੀਜ਼ ਦੀ ਐ ਕਾਂਗਰਸ ਤੁਹਾਨੂੰ ਚੀਮਾ ਸਾਹਿਬ ਦੱਸ ਗਏ ਇਤਿਹਾਸ ਪਹਿਲੀ ਵਾਰ ਹੋਇਆ ਕਿ ਕਿਸੇ ਪਾਰਟੀ ਦੇ ਪ੍ਰਧਾਨ ਤੇ ਦਿੱਲੀ ਦੀ ਸਰਕਾਰ ਵਿੱਚ ਸਮਝੌਤਾ ਹੋਇਆ ਹੋਵੇ ਉਹ ਸੰਤ ਲੋਂਗੋ ਵਾਲਾ ਸੈਂਟਰ ਦਾ ਹੋਇਆ ਪਰ ਬੇਈਮਾਨ ਨਿਕਲੀ ਤੁਹਾਨੂੰ ਨਵੀਂ ਪੀੜ੍ਹੀ ਨੂੰ ਮੈਂ ਦੱਸਣੀ ਚਾਹੁੰਦਾ ਪੁਰਾਣੇ ਜਥੇਦਾਰਾਂ ਨੂੰ ਤਾਂ ਪਤਾ ਹੋਣਾ ਆਨੰਦਪੁਰ ਸਾਹਿਬ ਮੀਟਿੰਗ ਹੋਈ ਇਹ ਇਹ ਸਮਝੌਤੇ ਨੂੰ ਮਨਜ਼ੂਰ ਕਰਨ ਲਈ ਉਸ ਮੀਟਿੰਗ ਵਿੱਚੋਂ ਬਾਗਲ ਸਾਹਿਬ ਟੋੜਾ ਸਾਹਿਬ ਆਗੇ ਬਾਹਰ ਪ੍ਰੈਸ ਵਾਲੇ ਕਹਿਣ ਲੱਗੇ ਤੁਸੀਂ ਅਕਾਲੀ ਦਲ ਦਾ ਵਿਰੋਧ ਕਰ ਰਹੇ ਹੋ ਉਹ ਕਹਿੰਦੇ ਨਹੀਂ ਪੂਰਨ ਤੌਰ ਤੇ ਸੰਥਰ ਚੰਦ ਸਿੰਘ ਉਹਨਾਂ ਦੇ ਨਾਲ ਖੜੇ ਹੈ ਅਸੀਂ ਕੇਵਲ ਤੇ ਕੇਵਲ ਇਹ ਕਹਿਣ ਲਈ ਆਏ ਆ ਕਿ ਜਿਨ੍ਹਾਂ ਨਾਲ ਸਮਝੌਤਾ ਕੀਤਾ ਉਹ ਬੇਈਮਾਨ ਨੇ ਸਮਝੌਤਾ ਸਿਰੇ ਨਹੀਂ ਚੜਨਾ ਪਾਰਲੀਮੈਂਟ ਦਿੱਲੀ ਦੀ ਸ਼ਰਮ ਸੰਤੀ ਨਾਲ ਸਮਝੌਤਾ ਮਨਜ਼ੂਰ ਕਰੇ ਪਰਚੰਦੀਗੜ੍ਹ ਪੰਜਾਬ ਨੂੰ ਨਾ ਮਿਲੇ ਤੇ ਸਤਲੁਜ ਜਮਨਾ ਲਿੰਕ ਬਣੇ ਇਹ ਕਿੱਥੋਂ ਦਾ ਇਨਸਾਫ ਹੈ ਮੈਂ ਸੰਤ ਹਰਚੰਦ ਸਿੰਘ ਜਦ ਸਮਝੌਤੇ ਤੋਂ ਬਾਅਦ ਲੁਧਿਆਣੇ ਆਏ ਮਿਲਿਆ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਬਾਬਾ ਜੀ ਮੈਨੂੰ ਦੁੱਖ ਲੱਗਿਆ ਮੈਂ ਨੌਜਵਾਨ ਖੂਨ ਹੈ ਗੱਲ ਬਣੀ ਪਈ ਸੀ ਪੰਥ ਦੀ ਤੁਸੀਂ ਸਮਝੌਤਾ ਨਹੀਂ ਸੀ ਕਰਨਾ ਕਹਿੰਦੇ ਗਰੇਵਾਲ ਸਾਹਿਬ ਤਿੰਨ ਮਹੀਨੇ ਦਿਓ ਤਿੰਨ ਕੁਝ ਵਾਅਦੇ ਉਹਨਾਂ ਨੇ ਮੇਰੇ ਨਾਲ ਜ਼ੁਬਾਨੀ ਕੀਤੇ ਐ ਜੇ ਉਹ ਤਿੰਨ ਮਹੀਨਿਆਂ ਚ ਲਾਗੂ ਨਾ ਹੋਏ ਇਹ ਸੰਤ ਹਰਚੰਦ ਸਿੰਘ ਅੱਗੇ ਲੱਗ ਕੇ ਯੁੱਧ ਲੜੂਗਾ। ਉਹਨਾਂ ਨੂੰ ਸੰਤ ਸ਼ਹੀਦ ਕਰਾਉਣੇ ਪਏ ਕਿਉਂਕਿ ਜਿਹੜੇ ਸਮਝੌਤੇ ਜਵਾਨੀ ਕੀਤੇ ਸੀ ਜਦੋਂ ਸੰਤਾਂ ਨੇ ਆਕੇ ਦੱਸਣੇ ਸੀ ਤਾਂ ਉਹਨਾਂ ਦੇ ਪੱਲੇ ਕੱਖ ਨਹੀਂ ਸੀ ਰਹਿਣਾ। ਹੁਣ ਆ ਲੈ ਲੋ ਝਾੜੂ ਦੇ ਤੀਲੇ ਵਾਲੀ ਗੱਲ। ਯਾਰ ਹੈਰਾਨ ਐ ਕਿਦੜੇ ਕੋਲੋਲਾ ਕਰਨ। ਸੋ ਸੋਢੀ ਆਕੇ ਕਹਿੰਦਾ ਸਿਰ ਪਾੜ ਦਿਓ। ਉਹ ਪੁੱਤ ਕਿਹੜੀ ਦੁਨੀਆ ਚ ਤੁਰਿਆ ਫਿਰਦਾ ਐ। ਜਾ ਦੇ ਇਤੋਕੋ ਚ ਉਹ ਐ ਫਿਰ ਚੱਲਿਆ ਨਹੀਂ ਜਾਣਾ ਕਿਉਂਕਿ ਭੱਜਦਿਆਂ ਨੂੰ ਬਾੜ ਇੱਕੋ ਜੇ ਹੁੰਦੇ ਆ ਜੇ ਤੁਸੀਂ ਇਹ ਗੱਲ ਕਹੋ ਕਿ ਤੂੰ ਦਿੱਲੀੋਂ ਆ ਕੇ ਸਾਨੂੰ ਸਿਰ ਪਾੜਨ ਦੇ ਡਰਾਵੇ ਦੇ ਕੇ ਪੈਸਿਆਂ ਨਾਲ ਖਰੀਦਣ ਦੀ ਗੱਲ ਕਰਕੇ ਝੂਠ ਬੋਲ ਕੇ 2027 ਦੀ ਸਰਕਾਰ ਬਣਾ ਲੈਗਾ ਮੱਤ ਇਸ ਭਲੇਖੇ ਚ ਰਹਿ ਤੇ ਆ ਚਾਦਰ ਦੇਖ ਲੋ ਆਪਣਾ ਸੁਨਾਮ ਵਾਲਾ ਅਮਨ ਰੋੜਾ